ਜੀ ਸਰ, ਕੀ ਮਾਮਲਾ ਜਿਹੜਾ ਆਪਣਾ ਹੈਰੋਇਨ ਫੜੀ ਗਏ ਸੀ ਨਾਮ ਦੇ ਪਿੱਛੇ ਪਏ?
ਸਰ, ਆਪਣੇ ਮਾਨਯੋਗ ਡੀਜੀਪੀ ਪੰਜਾਬ ਅਤੇ ਐਸਐਸਪੀ ਮੈਡਮ ਅ, ਅਮਨੀਤ ਕੌਂਡਲ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਕਾਰਵਾਈ ਕਰਦੇ ਹੋਏ ਪੁਲਿਸ ਪਾਰਟੀਆਂ ਜਦ ਪੈਟਰੋਲਿੰਗ ਮਾੜੇ ਅਨਸਰਾਂ ਖਿਲਾਫ ਗਸ਼ਤ ਚੈਕਿੰਗ ਤੇ ਸੀਗੀਆਂ, ਤਾਂ ਉਹਨਾਂ ਨੂੰ ਦੋ ਨੌਜਵਾਨ ਉੱਥੇ ਥੋੜ੍ਹਾ ਸ਼ੱਕੀ ਹਾਲਾਤ ਦਿਖਾਈ ਦਿੱਤੇ, ਜਿਨ੍ਹਾਂ ਨੂੰ ਕਾਬੂ ਕੀਤਾ ਗਿਆ ਮੌਕੇ ਤੇ। ਜਦ ਉਹਨਾਂ ਨੂੰ ਕਾਬੂ ਕੀਤਾ ਤਾਂ ਉਹਨਾਂ ਕੋਲੋਂ ਡੇਢ ਸੌ ਗ੍ਰਾਮ ਹੈਰੋਇਨ ਬਰਾਮਦ ਹੋਈ ਜੀ। ਉਹਨਾਂ ਦੇ ਇੱਕ ਜਸਕਰਨ ਸਿੰਘ ਹੈ, ਇੱਕ ਜਸਪਾਲ ਸਿੰਘ ਹੈ। ਜਸਕਰਨ ਸਿੰਘ ਭੁੱਚੋ ਕਲਾਂ ਬਠਿੰਡਾ ਦਾ ਰਹਿਣ ਵਾਲਾ ਹੈ ਤੇ ਜਸਪਾਲ ਸਿੰਘ ਅ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਕਿੱਥੋਂ ਫੜੇ ਗਏ?
ਇਹ ਥਾ ਇਹ ਥਾਣਾ ਕੈਂਟ ਏਰੀਆ ਦੇ ਵਿੱਚ ਮੁਕੱਦਮਾ ਦਰਜ ਹੋਇਆ, ਥਾਣਾ ਕੈਂਟ ਦੇ ਏਰੀਆ ਵਿੱਚੋਂ ਹੀ ਇਹ ਬਰਾਮਦਗੀ ਹੋਈ ਹੈ।
ਕੋਈ ਡਰੱਗ ਮਨੀ ਵੀ ਬਰਾਮਦ ਕੀਤੀ ਗਈ?
ਹਾਂ ਹਾਂਜੀ, ਇਹਨਾਂ ਤੋਂ ਜਦ ਅ, ਤਲਾਸ਼ੀ ਲਈ ਗਈ ਤਾਂ ਵੀਹ ਹਜ਼ਾਰ ਰੁਪਏ ਦੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ, ਜਿਸ ਤੇ ਇਹ ਅੱਗੇ ਡਰੱਗ ਨੂੰ ਮਤਲਬ ਵੇਚਣ ਵਗੈਰਾ ਜਾਂ ਆਏ ਸੀ।
ਇਹਨਾਂ ਦੇ ਪਿਛਲਾ ਰਿਕਾਰਡ ਕੀ ਹੈ?
ਇਹਦਾ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ ਜੀ। ਹਜੇ ਇਹਦੇ ਵਿੱਚ ਜਿਹੜਾ ਦੋਸ਼ੀ ਜਸਕਰਨ ਸਿੰਘ ਹੈਗਾ, ਉਹ ਤੇ ਤਕਰੀਬਨ ਅੱਠ ਮੁਕੱਦਮੇ ਹੈਗੇ ਨੇ ਜੀ ਪਹਿਲਾਂ। ਉਹ ਵੱਖ-ਵੱਖ ਕੋਈ ਚੋਰੀ ਦੇ, ਡਕੈਤੀ ਦੇ ਤੇ ਇਸ ਤਰੀਕੇ ਦੇ, ਐਨਡੀਪੀਐਸ ਦੇ ਵੀ ਉਹ ਵੱਖ-ਵੱਖ ਮੁਕੱਦਮੇ ਹੈਗੇ ਆ। ਬਾਕੀ ਜੋ ਜਸਪਾਲ ਸਿੰਘ ਆ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇਹਦਾ ਦੌਰਾਨੇ ਤਫਤੀਸ਼ ਅਸੀਂ ਉੱਥੋਂ ਇਹਦਾ ਰਿਕਾਰਡ ਪੜਤਾਲ ਕਰਕੇ ਕਲੀਅਰ ਕਰਾਂਗੇ।
ਕੋਈ ਰਿਮਾਂਡ ਵੀ ਹਾਸਲ ਕੀਤਾ ਜਾਵੇਗਾ?
ਹਾਂਜੀ, ਹੁਣ ਗ੍ਰਿਫਤਾਰ ਕਰਨ ਉਪਰੰਤ ਇਹਨਾਂ ਨੂੰ ਅਸੀਂ ਪੇਸ਼ ਅਦਾਲਤ ਕਰ ਰਹੇ ਹਾਂ ਜੀ। ਪੇਸ਼ ਅਦਾਲਤ ਕਰਕੇ ਅਸੀਂ ਇਹਨਾਂ ਦਾ ਰਿਮਾਂਡ ਹਾਸਲ ਕਰਾਂਗੇ। ਰਿਮਾਂਡ ਹਾਸਲ ਕਰਕੇ ਜੋ ਵੀ ਇਹ ਡਰੱਗ ਵਗੈਰਾ ਕਿੱਥੋਂ ਲੈ ਕੇ ਆਏ ਸੀ, ਕਿੱਥੇ ਵੇਚਣਾ ਸੀ, ਦੋਨੋਂ ਫਾਰਵਰਡ ਤੇ ਬੈਕਵਰਡ ਲਿੰਕੇਜ ਤੇ ਵਰਕ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਨਸ਼ਾ ਤਸਕਰਾਂ ਨੂੰ ਕੀ ਕਹਿਣਾ?
ਦੇਖੋ, ਸਾਡੀ ਇਹਦੇ ਵਿੱਚ ਇਹੀ ਇੱਕ ਸਖਤ ਚੇਤਾਵਨੀ ਹੈ ਜੀ, ਇਹ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਜਿੱਦਾਂ ਸਪੈਸ਼ਲੀ ਇਹ ਵਾਲਾ ਕੇਸ ਹੈਗਾ, ਜਿਹਦੇ ਵਿੱਚ ਦੋਸ਼ੀ ਦੇ ਪੁਰਾਣੇ ਪਰਚੇ ਨੇ, ਜੋ ਵਾਰ-ਵਾਰ ਜੁਰਮ ਕਰਨ ਦੇ ਆਦੀ ਨੇ, ਇਹਦੇ ਵਿੱਚ ਵੀ ਕਾਨੂੰਨ ਦੀਆਂ ਜੋ ਬੀਐਨਐਸ ਦੀਆਂ ਸਖਤ ਧਾਰਾਵਾਂ, ਜਿਵੇਂ ਇੱਕ ਸੌ ਗਿਆਰਾਂ, ਇੱਕ ਸੌ ਬਾਰਾਂ, ਉਹਨਾਂ ਦਾ ਵੀ ਇਸਤੇਮਾਲ ਕੀਤਾ ਜਾਊਗਾ।
ਪ੍ਰਾਪਰਟੀ ਵੀ ਕਿਸ ਤਰ੍ਹਾਂ ਇਹਨਾਂ ਦੀ ਫਰੀਜ਼ ਕੀਤੀ ਜਾ ਸਕਦੀ ਹੈ?
ਬਿਲਕੁਲ ਜੀ, ਬਿਲਕੁਲ। ਅਸੀਂ ਜਦੋਂ ਰਿਮਾਂਡ ਲਵਾਂਗੇ, ਇਹਨਾਂ ਦਾ ਸਾਰਾ ਰਿਕਾਰਡ ਅਸੀਂ ਔਨ ਫਾਈਲ ਲੈ ਕੇ ਆਵਾਂਗੇ ਜੀ। ਰਿਕਾਰਡ ਫਾਈਲ ਲਿਆਉਣ ਉਪਰੰਤ ਅਸੀਂ ਜੋ ਵੀ ਇਹਨਾਂ ਦੇ ਨਾਮ ਪ੍ਰਾਪਰਟੀ ਹੋਊਗੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਦੇ, ਭੈਣ ਭਰਾ, ਮਾਂ ਪਿਓ ਦੇ ਨਾਂ ਜੋ ਵੀ ਇਹਨਾਂ ਨੇ ਇੱਥੇ ਅ, ਨਸ਼ੇ ਦੀ ਸੇਲ ਪਰਚੇਸ ਤੋਂ ਕਿਸੇ ਤਰੀਕੇ ਦੀ ਵੀ ਕੋਈ ਵੀ ਜਾਇਦਾਦ ਬਣਾਈ ਆ, ਉਹਨੂੰ ਅਸੀਂ ਡੈਫੀਨਿਟਲੀ ਫਰੀਜ਼ ਕਰਾਂਗੇ।
ਸਰ, ਇਹ ਰਹਿਣ ਵਾਲੇ ਕਿੱਥੋਂ ਦੇ?
ਇੱਕ ਦੋਸ਼ੀ ਜਿਹੜਾ ਹੈਗਾ ਜੀ ਜਸਕਰਨ ਸਿੰਘ, ਉਹ ਭੁੱਚੋ ਕਲਾਂ ਬਠਿੰਡੇ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਤੇ ਦੂਜਾ ਜਿਹੜਾ ਜਸਪਾਲ ਸਿੰਘ ਆ, ਉਹ ਅੰਮ੍ਰਿਤਸਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ।
ਤੇ ਕੰਮ ਕਾਰ ਕੀ ਕਰਦੇ ਜੀ?
ਉਹ ਹਜੇ ਹਜੇ ਫਿਲਹਾਲ ਇਨੀਸ਼ੀਅਲੀ ਇਨੀਸ਼ੀਅਲ ਸਟੇਜ ਹੈ ਜੀ, ਇੱਥੇ ਹਜੇ ਕੁਝ ਕਲੀਅਰ ਨਹੀਂ ਹੋਇਆਗਾ, ਬਟ ਜੋ ਰਿਮਾਂਡ ਲੈਣ ਤੋਂ ਬਾਅਦ ਜਦੋਂ ਤਫਤੀਸ਼ ਉਹ ਤਫਤੀਸ਼ ਦੌਰਾਨ ਕਲੀਅਰ ਕਰਾਂਗੇ।